ਮੇਰੇ ਨਾਲ ਆ ਨੌਜਵਾਨ ਗੋਪੀ ਹੈ, ਤੇਜਾ ਸਿੰਘ ਵਾਲਾ ਪਿੰਡ ਹੈ, ਬਹੁਤ ਸਿਰੇ ਦਾ ਜਾਫੀ ਹੈ ਸਾਡੀ ਖੇਡ ਕਬੱਡੀ ਦਾ ਮੇਰੇ ਵੀਰੋ। ਪਰ ਪਿਛਲੇ ਸਮੇਂ ਦੌਰਾਨ ਇਸ ਨੌਜਵਾਨ ਦੇ ਸੱਟ ਲੱਗੀ ਔਰ ਇਹ ਗਰਾਊਂਡਾਂ ਤੋਂ ਕਾਫੀ ਸਮੇਂ ਤੋਂ ਦੂਰ ਆ ਮੇਰੇ ਪੰਜਾਬੀ ਵੀਰੋ। ਪਰ ਖੇਡ ਇਹਦੀ ਬਹੁਤ ਅਵੱਲੀ ਹੈ, ਖੇਡ ਇਹਦੀ ਬੜੀ ਵੱਖਰੀ ਹੈ ਮੇਰੇ ਪੰਜਾਬੀ ਵੀਰੋ। ਸਰਦਾਰ ਪ੍ਰਭਜੋਤ ਸਿੰਘ ਜੀ ਜੋਤਾ ਗਰੇਵਾਲ ਤੇ ਉਹਨਾਂ ਦੇ ਪੁੱਤਰ ਨਵ ਗਰੇਵਾਲ ਯੂ ਐਸ ਏ ਤੋਂ, ਗਰੇਵਾਲ ਟਰਾਂਸਪੋਰਟ ਵਾਲੇ ਭਰਾ ਕਹਿੰਦੇ ਆ ਵੀ ਗੋਪੀ ਤੇਜਾ ਸਿੰਘ ਵਾਲੇ ਦਾ ਜਿਹੜੀ ਗੱਡੀ ਆਉਣ ਵਾਲੇ ਸੀਜ਼ਨ ਦੇ ਵਿੱਚ ਆਖੂਗਾ, ਆਪਾਂ ਉਸੇ ਗੱਡੀ ਦੇ ਨਾਲ ਮਾਨ ਸਨਮਾਨ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਲੈ ਵੀ ਗੋਪੀ, ਬਹੁਤ ਬਹੁਤ ਮੁਬਾਰਕਬਾਦ ਆ ਨੌਜਵਾਨਾਂ, ਤੂੰ ਡਿਜ਼ਰਵ ਕਰਦਾ ਹੈ। ਲੈ ਵੀ ਪ੍ਰਭ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਤਿਕਾਰ ਕੀਤਾ ਹੈ।